ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਜੀਤ ਕੌਰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਪਲੀਜ਼ ਚੈਨਲ ਤੇ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਆਪਣੀ ਵੀਡੀਓ ਬਾਰੇ। ਲਓ ਜੀ, ਆਪਾਂ ਗੱਲ ਕਰਦੇ ਹਾਂ ਅੱਜ ਮੌਸਮ ਦੀ। ਮੌਸਮ ਮੀਂਹ ਫੇਰ ਸੁਬਾਹ ਆ ਗਿਆ ਸੀਗਾ, ਹੁਣ ਫੇਰ ਆਈ ਜਾਂਦਾ। ਹੁਣ ਤਾਂ ਰੱਬ ਨੇ ਜਮੀ ਸਾਉਣ ਬਣਾ ਰੱਖਿਆ ਹੈਗਾ। ਕਈ ਹੁਣ ਫਸਲਾਂ ਦਾ ਨੁਕਸਾਨ ਵੀ ਹੈ, ਬਹੁਤ ਸਾਰੇ ਭੈਣ ਭਰਾਵਾਂ ਦਾ ਨੁਕਸਾਨ ਹੈ, ਫਾਇਦਾ ਥੋੜ੍ਹਿਆਂ ਦਾ, ਨੁਕਸਾਨ ਬਾਹਲਿਆਂ ਦਾ। ਕਈ ਹੁਣ ਜੀਰੀਆਂ ਨਾ ਭਗੋਲੇ ਆ ਗਈਆਂ, ਨਿੱਸਰਨ ਲੱਗ ਗਈਆਂ ਕਿ ਬੂਰ ਚੜ੍ਹੀ ਜਾਂਦਾ ਜੀ ਜੀਰੀਆਂ ਦਾ। ਇਸ ਕਰਕੇ ਹੁਣ ਜਾਂ ਤਾਂ ਇੱਕ ਵਾਰ ਪਾ ਕੇ ਚੱਕ ਲਏ ਥੋੜ੍ਹੇ, ਜਾਂ ਫਿਰ ਹੁਣ ਨਾ ਹੀ ਪਾਵੇ ਰੱਬ, ਐਂ ਵਧੀਆ। 26 ਜੀਰੀਆਂ ਦਾ ਤਾਂ ਕੋਈ ਨੁਕਸਾਨ ਨਹੀਂ ਹੈਗਾ, ਇੱਕ ਹਜੇ ਠਹਿਰ ਕੇ ਨਿੱਸਰਨਗੇ, ਲੈਣਗੇ 5-10 ਦਿਨ। ਜਿਹੜੀਆਂ ਦੂਸਰੀਆਂ ਨੇ ਆਪਣੀਆਂ, ਉਹ ਹੁਣ ਨਿੱਸਰ ਰਹੀਆਂ ਨੇਗੀਆਂ, ਉਹਨਾਂ ਦਾ ਨੁਕਸਾਨ ਬਹੁਤ ਜ਼ਿਆਦਾ ਆ। ਹੁਣ ਮੀਂਹ ਪਈ ਜਾਂਦਾ ਹੈਗਾ, ਤੁਹਾਨੂੰ ਦਿਖਾਉਂਦੇ ਜੀ ਆਪਾਂ ਮੀਂਹ। ਬੱਦਲਬਾਈ ਪੂਰਾ, ਮੌਸਮ ਨਾ ਪੂਰਾ ਖਰਾਬ ਹੋ ਰਿਹਾ ਹੈਗਾ। ਕਦੇ ਤਾਂ ਆ ਜਾਂਦਾ ਪੂਰਾ, ਕਦੇ ਘੱਟ ਆ ਜਾਂਦਾ, ਕਦੇ ਥੋੜ੍ਹਾ, ਕਦੇ ਬਾਹਲਾ। ਹੁਣ ਦਿਖਾਉਂਦੇ ਤੁਹਾਨੂੰ ਮੀਂਹ ਕਿੰਨਾ ਕੁ ਪਈ ਜਾਂਦਾ ਜੀ। ਆਹ ਦੇਖੋ ਜੀ, ਐਵੇਂ ਪੂਰੀ ਬਰੀਕ ਕਣੀ ਦਾ ਪਈ ਜਾਂਦਾ, ਕੋਈ ਐ ਬਾਹਲਾ ਜ਼ਿਆਦਾ ਨਹੀਂ ਹੈਗਾ, ਬਾਹਲਾ ਥੋੜ੍ਹਾ ਨਹੀਂ ਹੈਗਾ। ਵਿਹੜਾ ਦੇਖੋ ਸਾਰਾ ਐਵੇਂ ਗਿੱਲਾ ਹੋ ਗਿਆ। ਆਹ ਦੇਖੋ ਬੱਦਲ ਦੇਖੋ ਇੱਧਰ ਕਿਵੇਂ ਪੂਰਾ ਘੁਲ ਰਿਹਾ ਹੈਗਾ। ਹਵਾ ਵੀ ਖੜ੍ਹ ਗਈ ਹੁਣ, ਪੂਰੀ ਹਵਾ ਖੜ੍ਹ ਗਈ। ਹੁਣ ਘਟ ਗਿਆ ਮੀਂਹ, ਹਟ ਗਿਆ, ਕਦੇ ਉਤਰ ਆਉਂਦਾ, ਕਦੇ ਹਟ ਜਾਂਦਾ ਜੀ, ਕਦੇ ਤੇਜ਼ ਹੋ ਜਾਂਦਾ। ਆਹ ਦੇਖੋ ਮੌਸਮ ਦੇਖੋ ਤੁਸੀਂ ਕਿੰਨਾ ਇੱਧਰ ਬੱਦਲ ਕਾਲਾ ਹੋ ਰਿਹਾ ਹੈਗਾ। ਆਹ ਦੇਖੋ ਜੀ। ਆਹ ਦੇਖੋ, ਜਦੋਂ ਨਾ ਮੀਂਹ ਆ ਜਾਂਦਾ, ਇੱਕ ਤਾਂ ਆਪਾਂ ਨੂੰ ਅਚਾਰ ਦੀ ਪ੍ਰੋਬਲਮ ਹੋ ਜਾਂਦੀ ਆ, ਉਹਦੀ ਲਿਫਾਫਾ ਦੇਣਾ ਪੈਂਦਾ, ਢੱਕਣਾ ਪੈਂਦਾ। ਫਿਰ ਇਸ ਤਰ੍ਹਾਂ ਐਵੇਂ ਨਾ ਪਾਣੀ ਖੜ੍ਹ ਜਾਂਦਾ, ਫਿਰ ਆਪਾਂ ਨੂੰ ਬਾਲਟੀ ਨਾਲ ਕੱਢਣਾ ਪੈਂਦਾ ਜਦੋਂ ਆਪਾਂ ਅਚਾਰ ਪਾਉਣਾ ਹੁੰਦਾ ਹੈਗਾ। ਚਲੋ ਫਿਰ ਇਹ ਨਹੀਂ, ਫਿਰ ਪਾਣੀ ਵਿੱਚ ਪੈ ਜਾਊਗਾ ਟੋਏ ਦੇ, ਇਸ ਤਰ੍ਹਾਂ ਆਪਾਂ ਢੱਕ ਦਿੰਦੇ ਹਾਂ ਉਸ ਤਰ੍ਹਾਂ ਜਦੋਂ ਮੀਂਹ ਆ ਜਾਂਦਾ ਗਾ। ਇੱਧਰ ਆਪਾਂ ਨੇ ਮੈਸਾਂ ਅੰਦਰ ਕਰਤੀਆਂ, ਫਿਰ ਕੱਚੇ ਕਿੱਲੇ ਨਾ ਆਪਾਂ ਮਿੱਟੀ ਸੀਗੀ ਵਿੱਚ ਮੋੜਤੀ। ਆਹ ਦੇਖੋ ਸਾਫ਼ ਕਰਤੀ, ਦੇਖ ਸਕਦੇ ਹੋ ਤੁਸੀਂ। ਪਹਿਲਾਂ ਤਾਂ 11 ਕੁ ਵਜੇ ਮੀਂਹ ਹੈਗਾ ਸੀਗਾ ਜੀ, 11 ਕੁ ਵਜੇ ਤੋਂ ਬਾਅਦ ਉਦੋਂ ਹਟ ਗਿਆ ਸੀਗਾ। ਫਿਰ ਆਪਾਂ ਨੇ ਮੱਝਾਂ ਬਾਹਰੇ ਕਰਤੀ ਸੀ, ਥੋੜ੍ਹਾ ਸੀਗਾ ਜੀ, ਕੱਚੇ ਕਿੱਲੇ ਤੇ ਬਹਿ ਗਈਆਂ ਘੰਟਾ 2 ਘੰਟੇ। ਹੁਣ ਆਪਾਂ ਨੇ 2:30 ਵਜੇ ਫਿਰ ਅੰਦਰ ਕਰਤੇ ਮੀਂਹ ਤੋਂ ਪਹਿਲਾਂ ਪਹਿਲਾਂ। ਤੇ ਨਾਲ ਤਾਂ ਵਧੀਆ ਅੰਦਰੋਂ ਫਰਸ਼ ਸੁੱਕ ਗਿਆ ਜੀ, ਨਾਲੇ ਆਪਣੇ ਕੱਚੇ ਕਿੱਲੇ ਤੇ ਮੱਝਾਂ ਨੇ ਵਧੀਆ ਆਰਾਮ ਕਰ ਲਿਆ, ਬਹਿ ਜਾਂਦੀਆਂ ਨੇ। ਪੱਕੇ ਫਰਸ਼ ਤੇ ਨਾ ਬਹਿੰਦੀਆਂ ਨਹੀਂ ਹੈਗੀਆਂ ਜੀ ਬਾਹਲਾ ਚਿਰ। ਆਪਾਂ ਨੇ ਹੁਣ ਪੱਕੇ ਥਾਂ ਤੇ ਕਰਤੀ ਅੰਦਰ, ਕੱਚੇ ਥਾਂ ਤੇ ਆਪਾਂ ਨੇ ਫੌੜਾ ਮਾਰ ਕੇ ਸਾਫ਼ ਕਰਤਾ। ਨਹੀਂ ਫਿਰ ਇਹ ਨਾ ਜੋ ਮੀਂਹ ਆ ਜਾਂਦਾ, ਗਾਰਾ ਹੋ ਜਾਂਦਾ, ਨਾਲੇ ਲਿੱਬੜ ਜਾਂਦੇ, ਨਾਲੇ ਟੋਏ ਪਾ ਦਿੰਦੇ ਨੇ ਕੱਚੇ ਕਿੱਲਿਆਂ ਤੇ। ਚਲੋ ਜੀ, ਆਪਾਂ ਦੇਖਦੇ ਹਾਂ ਕੰਮ ਧੰਦੇ ਹੋਰ, ਸਬਜ਼ੀ ਸੁਬਜ਼ੀ ਕੀ ਬਣਾਈਏ, ਕੀ ਕਰੀਏ। ਅੱਜ ਤਾਂ ਸਾਰਾ ਦਿਨ ਪੂਰਾ ਮੀਂਹ ਵਾਲਾ, ਮੀਂਹ ਨੇ ਨਾ ਕੋਈ ਕੰਮ ਬਣੇ ਨਾ ਰਹੇ। ਬਸ ਜੇ ਕਿਤੇ ਜਾਣ ਦੀ ਸਲਾਹ ਸੀਗੀ, ਇਸ ਕਰਕੇ ਫਿਰ ਆਪਾਂ ਮੀਂਹ ਕਰਕੇ ਨਹੀਂ ਗਏ ਵੀ ਮੌਸਮ ਖਰਾਬ ਆ, ਮੱਝਾਂ ਦਾ ਪਿੱਛੋਂ ਲੋਟ ਨਹੀਂ ਆਉਂਦਾ ਜੀ, ਆਪਣੇ ਇਕੱਲੇ ਜਾਣੇ ਹੈਗੇ, ਫਿਰ ਪਸ਼ੂ ਕਈ ਵਾਰ ਖੁਲਾ ਜਾਂਦੇ ਨੇ ਸੰਗਲ ਤੁੜਾ ਕੇ ਜਾਂ ਕਿਵੇਂ ਵੀ, ਫਿਰ ਆਪਾਂ ਚਲੋ ਗਏ ਨਹੀਂ ਹੈਗੇ ਜੀ ਆਪਾਂ।
ਫਿਰ ਦੇਖਾਂ ਜਿੱਦਾਂ ਆਪਣਾ ਮੌਸਮ ਸਾਫ਼ ਹੋਇਆ ਉਦੋਂ ਚੱਲ ਕੇ ਆਵਾਂਗੇ। ਚਲੋ ਜੀ, ਆਪਾਂ ਦੇਖਦੇ ਹਾਂ ਕੰਮ ਧੰਦਾ, ਤੁਹਾਨੂੰ ਠਹਿਰ ਕੇ ਮਿਲਦੇ ਹਾਂ ਆਪਾਂ। ਕੱਟਦੇ ਹਾਂ, ਬਾਹਰ ਮੀਂਹ ਪਈ ਜਾਂਦਾ, ਹੋਰ ਤਾਂ ਕੋਈ ਕੰਮ ਨਹੀਂ ਬਣਦਾ। ਚਲੋ ਆਪਾਂ ਸੂਟ ਕੱਟ ਲੈਂਦੇ ਹਾਂ। ਆਪਾਂ ਨੇ ਕੱਲ੍ਹ ਕੱਟਿਆ ਸੀ ਕਮੀਜ਼, ਤੁਸੀਂ ਦੇਖ ਸਕਦੇ ਹੋ। ਇਹ ਨਾ ਪ੍ਰੈਸ ਮਾਰ ਕੇ ਕੱਟ ਕੇ ਤਿਆਰ ਕਰਕੇ ਆਪਾਂ ਇਹਦੀਆਂ ਕਾਟਾਂ ਪਾਉਣੀਆਂ ਨੇਗੀਆਂ। ਇਹ ਆਪਾਂ ਨੇ ਸੂਟ ਕੱਟ ਲਿਆ ਸੀ, ਇਹ ਆਪਾਂ ਸਲਵਾਰ ਕੱਟੀ ਸੀ ਸਿੰਪਲ ਹੈਗੀ ਹੈ ਤਾਂ ਸਟ੍ਰੇਟ ਸਲਵਾਰ ਹੈ ਵੈਸੇ। ਇਹਨੂੰ ਆਪਾਂ ਇਹ 'ਚ ਗੋਡੇ ਪਾਵਾਂਗੇ, ਬਾਲੇ ਕਹਿ ਸਕਦੇ ਹੋ ਤੁਸੀਂ, ਗੋਡੇ, ਜੋ ਵੀ ਕੁਛ ਕਹਿਣਾ ਗਾ। ਆ ਦੇਖੋ ਜੀ, ਇਹ ਆਪਾਂ ਇਸ ਤਰ੍ਹਾਂ ਕੱਟੀ ਹੈਗੀ, ਇੱਕ ਲੰਬਾਈ ਦੀ ਸਲਵਾਰ ਕੱਟੀ ਹੈ ਆਪਾਂ ਨੇ। ਆ ਦੇਖੋ ਜੀ, ਇੰਨੀ ਕੁ ਆਪਾਂ ਇਸ ਤਰ੍ਹਾਂ ਇੱਥੇ ਆਪਾਂ ਬਾਲੇ ਪਾ ਦਾਂਗੇ। ਇਹ ਵਾਲੇ ਨੇ ਆਪਣੇ ਕੋਲ ਬਾਲੇ, ਇਹ ਬਣ ਗਿਆ ਆਪਣੇ ਕੋਲ ਬੈਲਟ। ਜੇ ਤੁਸੀਂ ਸਿੰਪਲ ਸਲਵਾਰ ਕੱਟਣੀ ਹੋਵੇ, ਤੁਸੀਂ ਇੱਕ ਗੱਲ ਦਾ ਧਿਆਨ ਰੱਖੋ, ਜਿਵੇਂ ਭੈਣਾਂ ਸਿਲਾਈ ਕਰਦੀਆਂ ਨੇ, ਆਪਾਂ ਨਾ ਸਿੱਧੀ ਸਲਵਾਰ ਕੱਟਦੇ ਹਾਂ, ਇਹ ਆਪਣੀ ਜਿਹੜੀ ਆ ਚੀਜ਼ ਵੀ ਤਾਂ ਨੂੰ ਖਿੱਚ ਪੈਂਦੀ ਹੁੰਦੀ ਆ, ਆਹ ਵਾਲੀ ਇੱਧਰ ਹੀ ਸਿਉਣ ਦੀ। ਇਹ ਵਾਲਾ ਇੰਨੀ ਲੰਬਾਈ ਤਾਂ ਆਪਾਂ ਇੱਥੋਂ ਤਾਂ ਇੰਨੀ ਲੈਣੀ ਜਿੰਨੀ ਆਪਣੀ ਲੰਬਾਈ ਹੁੰਦੀ ਮੂਹਰੋਂ, ਜਿਹੜੀ ਇੱਧਰੋਂ ਤੇ ਇੱਧਰੋਂ ਲੰਬਾਈ ਆਪਾਂ 3 ਇੰਚ ਵੱਧ ਲੈਣੀ ਹੁੰਦੀ। ਇੱਧਰੋਂ 3 ਇੰਚ ਵੱਧ ਲੈ ਕੇ ਆਹ ਚੀਜ਼ ਫਿਰ ਆਪਣੀ ਵੱਧ ਜਾਂਦੀ। ਆਹ ਦੇਖੋ, ਇਹ ਵੱਧ ਜੂਗੀ, ਫਿਰ ਆਪਣੀ ਤਾਹਾਂ ਨੂੰ ਖਿੱਚ ਨਹੀਂ ਪਊਗੀ ਇਹ ਸਲਵਾਰ ਦੀ। ਫਿਰ ਇਸ ਤਰ੍ਹਾਂ ਤੁਸੀਂ ਆਹ ਤਰੀਕੇ ਨਾਲ, ਮੇਰੇ ਤਰੀਕੇ ਨਾਲ ਕੇਰਾਂ ਸਲਵਾਰ ਕੱਟ ਕੇ ਦੇਖਿਓ, ਸਿੰਪਲ ਸਲਵਾਰ ਇਹ। ਆਹ ਵਾਲੀ ਹੁਣ ਆਪਾਂ ਦੂਸਰੀ ਦੇਖਦੇ ਹਾਂ ਕਿਵੇਂ ਕੱਟਾਂਗੇ। ਇਹ ਤਾਂ ਹੋ ਗਈ ਆਪਣੀ, ਇਹ 'ਚ ਆਪਾਂ ਬਾਲੇ ਪਾਏ ਨੇ। ਆਹ ਕਮੀਜ਼ ਦਾ ਕੱਪੜਾ ਜੀ ਆਪਣੇ ਦਾ, ਇਹ ਹੈਗਾ ਜੀ ਆਪਣਾ ਸ਼ਿਮਰ ਦਾ ਸੂਟ। ਇਹ ਆਪਾਂ ਦੇਖਦੇ ਵੀ ਬਿਨਾਂ ਬਾਲਿਆਂ ਤੋਂ ਬਣਾਵਾਂਗੇ ਸਲਵਾਰ। ਇਹਦਾ ਦੇਖੋ ਤੁਸੀਂ, ਲਓ ਜੀ, ਇਹ ਵਾਲਾ ਨਾ ਆਪਣਾ ਸ਼ਿਮਰ ਦਾ ਸੂਟ ਹੈ। ਇਹ ਆਪਾਂ ਸਟ੍ਰੇਟ ਸਲਵਾਰ ਕੱਟਾਂਗੇ। ਇਹਦਾ ਦੇਖੋ, ਇਹ 'ਚ ਆਪਾਂ ਬਾਲੇ ਨਹੀਂ ਪਾਉਂਦੇ। ਇਹਦਾ ਦੇਖੋ ਇੰਨਾ ਪਰ ਹੈਗਾ, ਇਹ ਆਪਣਾ ਦੂਹਰਾ ਕਰਿਆ ਹੋਇਆ। ਇਹ ਆਪਾਂ ਦੋ ਲੰਬਾਈਆਂ ਲੈ ਕੇ ਐਸੇ ਤਰ੍ਹਾਂ ਇਹ ਕੱਪੜਾ ਸਾਰਾ ਕਮੀਜ਼ ਤੇ ਸਲਵਾਰ ਦਾ ਅਟੈਚ ਹੈ ਜੀ, ਇਕੱਠਾ ਹੈਗਾ। ਇੱਧਰ ਆਪਣਾ ਕਮੀਜ਼ ਆ ਗਿਆ, ਆਹ ਦੇਖੋ, ਇਹ ਨਾਲ ਹੀ ਇਹਦੇ ਅਟੈਚ ਕੀਤਾ ਹੋਇਆ। ਇਹ ਉਹ ਨਾਲ ਹੀ ਜਮਾਂ ਸਿਉਣ ਨਹੀਂ ਮਾਰੀ ਹੋਈ, ਕਈ ਤਾਂ ਸੀਣ ਮਾਰ ਕੇ ਨਾਲ ਹੁੰਦੇ, ਇਹ ਨਾਲ ਸਿੱਧਾ ਹੀ ਹੈ ਜੀ। ਆਹ ਦੇਖੋ, ਇਹ ਆਪਾਂ ਐਸੇ ਤਰ੍ਹਾਂ ਕਰਕੇ ਜਿਵੇਂ ਸਲਵਾਰ ਇੱਥੇ ਆਪਾਂ ਜਿੰਨੀ ਆਪਣੀ ਮੂਹਰੀ ਰੱਖਣੀ ਹੈ ਜੀ, ਹੁਣ ਆਪਾਂ ਮੂਹਰੀ ਥੋੜ੍ਹੀ 1 ਇੰਚ ਅੱਧਾ ਇੰਚ ਵੱਧ ਰੱਖਦੇ ਹਾਂ, ਅੱਗੇ 6, 6.5 ਰੱਖਦੇ ਹੁੰਦੇ। ਇੱਥੇ ਆਪਾਂ ਨੇ ਹੁਣ 7.5, 8 ਇੰਚ ਰੱਖ ਲਾਂਗੇ। 7.5 ਆਪਾਂ ਮੂਹਰੀ ਤਿਆਰ ਰੱਖਾਂਗੇ, 8.5 ਰੱਖ ਕੇ ਇੱਥੋਂ ਆਪਾਂ ਜਿੰਨੇ ਆਪਣਾ ਆਪਣਾ ਆਸਣ ਰੱਖਣਾ ਗਾ, ਆਸਣ ਰੱਖ ਕੇ ਇੱਥੋਂ ਆਪਾਂ ਇਸ ਤਰ੍ਹਾਂ ਇਹਦੀ ਕਟਿੰਗ ਕਰ ਦਾਂਗੇ। ਇਹ ਆਪਾਂ ਬਿਨਾਂ ਬਾਲਿਆਂ ਤੋਂ ਬਣਾਵਾਂਗੇ, ਬਾਲੇ ਨਹੀਂ ਪਾਉਂਦੇ ਇਹਦੇ ਵਿੱਚ ਜੀ। ਆਪਾਂ ਨਾ ਪ੍ਰੈਸ ਕਰ ਦਈਏ। ਆਹ ਦੇਖੋ, ਸੂਟ 'ਚ ਵਲ ਬਹੁਤ ਨੇਗੇ, ਇਸ ਪ੍ਰੈਸ ਮਾਰ ਕੇ ਫਿਰ ਆਪਾਂ ਕਟਿੰਗ ਕਰਾਂਗੇ। ਇੱਧਰ ਆਪਾਂ ਬਣਾਵਾਂਗੇ ਜੀ ਕਮੀਜ਼। ਕਮੀਜ਼ ਵੀ ਆਪਣਾ ਕੈਰੀ ਲੰਬਾਈ ਦਾ ਬਣ ਜੂਗਾ ਜੀ, ਬਰ ਬਹੁਤ ਹੈਗਾ। ਦੇਖੋ, ਹੁਣ ਸਲਵਾਰ ਦਾ ਕੱਪੜਾ ਘੱਟ ਲੱਗਦੀ, ਸਲਵਾਰ 'ਚੋਂ ਕੱਪੜਾ ਬਚ ਰਹਿੰਦਾ ਆਪਣੀ 'ਚੋਂ, ਬਾਟਮ 'ਚੋਂ। ਆਹ ਆਪਣਾ ਹੈਗਾ ਕਮੀਜ਼ ਦਾ ਕੱਪੜਾ, ਇਹ ਤੇ ਆਪਾਂ ਪ੍ਰੈਸ ਮਾਰਦੇ ਹਾਂ, ਪ੍ਰੈਸ ਨਾਲ ਆਪਾਂ ਫਿਰ ਬਾਅਦ 'ਚ ਕਟਿੰਗ ਕਰਦੇ ਹਾਂ। ਚਲੋ ਜੀ, ਆਪਾਂ ਇਹ ਤੇ ਪ੍ਰੈਸ ਮਾਰ ਦਈਏ।
ਲਓ ਜੀ, ਇੱਧਰ ਆਪਾਂ ਨੇ ਕਾਟਾਂ ਪਾਤੀਆਂ ਤੇ ਆਪਾਂ ਨੇ ਸੂਟ ਕਟਿੰਗ ਕਰਤਾ। ਇੱਧਰ ਹੁਣ ਆਪਾਂ ਨੇ ਲਾ ਰੱਖੀ ਸੀਗੀ ਜੀ ਪ੍ਰੈਸ। ਆਹ ਦੇਖੋ, ਇੰਨਾ ਕੁ ਆਪਾਂ ਜੇ ਲਾਈ ਸੀਗੀ, ਉਹਦੀ ਲਾਈਟ ਭੱਜ ਗਈ, ਪ੍ਰੈਸ ਬੰਦ ਹੋ ਗਈ। ਚਲੋ ਹੁਣ ਆਪਾਂ ਜਦੋਂ ਲਾਈਟ ਆ ਗਈ ਫਿਰ ਸ਼ਾਮ ਨੂੰ ਕਰ ਲਾਂਗੇ ਪ੍ਰੈਸ। ਆਪਾਂ ਇਹਨੂੰ ਪ੍ਰੈਸ ਕਰਕੇ ਬਸ ਸੁੱਚ ਕਰ ਦਿੰਦੇ ਹਾਂ ਬੰਦ ਜੀ। ਚਲੋ ਜੀ, ਜਦੋਂ ਲਾਈਟ ਆ ਗਈ ਫਿਰ ਆਪਾਂ ਪ੍ਰੈਸ ਕਰ ਲਾਂਗੇ, ਆਪਾਂ ਫਿਰ ਕੱਲ੍ਹ ਨੂੰ ਕੱਟਾਂਗੇ। ਹੁਣ ਆਪਣਾ ਟਾਈਮ 3:30, 3:45 ਹੋ ਗਈ। ਆਪਾਂ ਕੋਈ ਸਬਜ਼ੀ ਸੁਬਜ਼ੀ ਬਣਾਉਣੇ ਦੇਖਦੇ ਹਾਂ, ਆਪਾਂ ਮਟਰ ਮੁਟਰ ਮੰਗਾ ਲੈਂਦੇ ਹਾਂ। ਬਾਹਰ ਜਾ ਕੇ ਦੇਖਦੇ ਹਾਂ ਮੌਸਮ ਕਿਵੇਂ ਦੇ ਆ। ਹੁਣ ਸਬਜ਼ੀ ਦੀ ਤਿਆਰੀ ਕਰਦੇ ਹਾਂ। ਹੁਣ ਆਪਾਂ ਤਾਂ ਸੂਟ ਨਹੀਂ ਕਟਿੰਗ ਹੋਣਾ ਹੈਗਾ। ਚਲੋ ਜੀ, ਆਪਾਂ ਬਾਹਰ ਹੀ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਮੀਂਹ ਕਿੰਨਾ ਕੁ ਪੈ ਹਟਿਆ। ਆਹ ਦੇਖੋ, ਮੀਂਹ ਪੈ ਗਿਆ, ਵਿਹੜੇ 'ਚ ਪਾਣੀ ਖੜ੍ਹ ਗਿਆ ਆਪਣੇ। ਦੇਖੋ, ਮੀਂਹ ਪੈ ਗਿਆ ਟਿਕਵਾਂ ਟਿਕਵਾਂ। ਬੱਦਲ ਦੇਖੋ ਜੀ ਬਹੁਤ ਹੋ ਰਿਹਾ ਹੈਗਾ। ਇਹ ਸ਼ਾਮ ਨੂੰ, ਰਾਤ ਨੂੰ ਵੀ ਆਊਗਾ ਜੀ ਮੀਂਹ ਤਾਂ। ਕਿ ਇੰਨਾ ਸਾਰਾ ਪੈ ਗਿਆ। ਇੱਧਰ ਮੌਸਮ ਦੇਖੋ ਸਾਰੇ। ਲਓ ਜੀ, ਅੱਜ ਆਪਾਂ ਮੀਂਹ ਪੈ ਗਿਆ, ਆਪਾਂ ਮੰਗਾਏ ਨੇ ਕੁਲਚੇ ਬਾਜ਼ਾਰ ਚੋਂ। ਆਪਾਂ ਅੱਜ ਘਰੇ ਕੁਛ ਨਹੀਂ ਬਣਾਇਆ ਹੈਗਾ। ਆਪਾਂ ਕੁਲਚੇ ਖਾ ਲਈਏ, ਫਿਰ ਆਪਾਂ ਸਬਜ਼ੀ ਸੁਬਜ਼ੀ ਦੀ ਤਿਆਰੀ ਕਰਦੇ ਦੇਖਦੇ ਹਾਂ। ਸਬਜ਼ੀ ਆਪਾਂ ਮੰਗਾਏ ਨੇ ਮਟਰ, ਆਪਾਂ ਸਬਜ਼ੀ ਕੱਟਾਂਗੇ। ਲਓ ਜੀ, ਇਹ ਬਣੇ ਨੇ ਕੁਲਚੇ ਦੀ ਸੌਸ ਨਾਲ। ਤਿੰਨ ਕੁਲਚੇ ਨੇ, ਅਸੀਂ ਤਿੰਨ ਮੈਂਬਰ ਹਾਂ। ਆਪਾਂ ਸੌਸ ਖੋਹ ਲਈਏ, ਅਸੀਂ ਤਾਂ ਨਹੀਂ ਖਾਂਦੇ, ਸਾਡਾ ਬੇਟਾ ਖਾਊਗਾ ਸੌਸ। ਲਵਲੀ ਆ ਜਾ। ਲਓ ਜੀ, ਕੁਲਚੇ ਆਪਾਂ ਨੇ ਖਾ ਲਏ। ਆਪਾਂ ਹੁਣ ਕਰਦੇ ਹਾਂ ਕੰਮ ਧੰਦੇ, ਆਪਾਂ ਸਬਜ਼ੀ ਚੀਰਦੇ ਹਾਂ, ਆਪਾਂ ਚੀਰਦੇ ਹਾਂ ਆਲੂ, ਨਾਲੇ ਲਸਣ ਗੰਢਾ ਛਿਲਦੇ ਹਾਂ। ਤੇ ਆਪਾਂ ਨੇ ਮਟਰਾਂ ਦਾ ਇੱਕ ਪੈਕਟ ਮੰਗਾ ਲਿਆ, ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਆਹ ਸੀ ਆਪਾਂ ਮੰਗਾ ਲਿਆ ਆਪਾਂ ਮਟਰਾਂ ਦਾ ਇੱਕ ਪੈਕਟ। ਆਹ ਦੇਖੋ, ਇਹਨੂੰ ਆਪਾਂ ਧਰ ਦਿੰਦੇ ਹਾਂ ਫਰਿੱਜ 'ਚ। ਹੁਣ ਚਿਰ ਆਪਾਂ ਆਲੂ, ਲਸਣ, ਗੰਢਾ, ਪਿਆਜ਼ ਆਪਾਂ ਛਿਲਦੇ ਹਾਂ। ਆਹ ਦੇਖੋ ਜੀ, ਇਹ ਲਿਆਂਦੇ ਸੀ ਆਪਣੇ ਸੇਬ, ਠੀਕ ਨੇ, ਲਿਫਾਫੇ 'ਚ ਹਰੀਆਂ ਮਿਰਚਾਂ। ਚਲੋ ਇਹ ਆਪਾਂ ਧਰ ਦਿੰਦੇ ਹਾਂ, ਧੋਤੇ ਸੀਗੇ, ਆਪਾਂ ਧਰ ਦੇਣਾ ਫਰਿੱਜ 'ਚ। ਚਲੋ ਜੀ, ਆਪਾਂ ਸਬਜ਼ੀ ਕੱਟਦੇ ਹਾਂ, ਤੁਹਾਨੂੰ ਫਿਰ ਮਿਲਦੇ ਹਾਂ ਆਪਾਂ। ਦੇਖੋ ਇੱਧਰ ਬਾਹਰ ਮੌਸਮ ਬਹੁਤ ਖਰਾਬ ਹੋ ਗਿਆ, ਮੀਂਹ ਆਉਣ ਨੂੰ ਤਿਆਰ ਹੋ ਰਿਹਾ, ਬੱਦਲਵਾਈ ਦੇਖੋ ਇੱਧਰ ਤੇ ਜਮੇ ਆ ਗਈ ਸੀ ਭੂਰ ਜੀ। ਲਓ ਜੀ, ਆਪਾਂ ਸਬਜ਼ੀ ਕੱਟ ਲਈਏ। ਆਪਣੇ ਪਿਆਜ਼ ਵੀ ਲਿਆਉਣ ਵਾਲੇ ਸੀਗੇ। ਵਿੱਚ ਕਾਣੀ ਪਵਾ ਲੈਂਦੇ ਕੋਈ ਵੀ ਦਾਗੀ।
ਲਓ ਜੀ, ਆਪਾਂ ਸਬਜ਼ੀ ਧਰਤੀ, ਮਸਾਲਾ ਆਪਾਂ ਰਗੜਤਾ। ਮਸਾਲਾ ਆਪਣਾ ਰਗੜ ਲਿਆ, ਆਪਾਂ ਪਾ ਦਾਂਗੇ ਵਿੱਚ ਮਸਾਲੇ। ਪਾਵਾਂਗੇ ਆਪਾਂ ਨਮਕ, ਲਾਲ ਮਿਰਚ, ਗਰਮ ਮਸਾਲਾ, ਹਲਦੀ। ਚਲੋ, ਜਿੰਨਾ ਚਿਰ ਤੇਲ ਗਰਮ ਹੁੰਦਾ ਹੈਗਾ, ਆਪਾਂ ਮਟਰ ਦਾ ਪੈਕਟ ਕਰ ਲੈਂਦੇ ਹਾਂ। ਮਲੇਰਕੋਟਲੇ ਵਾਲੇ ਫਿਰਦੇ ਨੇ। ਲਓ ਜੀ, ਆਪਾਂ ਧੋ ਲਾਂਗੇ, ਇੱਧਰ ਪਾ ਲਈਏ। ਪਹਿਲਾਂ ਆਪਾਂ ਮਸਾਲਾ ਪਾ ਲਈਏ। ਤੇਲ ਆਪਣਾ ਗਰਮ ਹੋ ਗਿਆ।
ਥੋੜ੍ਹਾ ਜਿਹਾ ਆਪਾਂ ਪਾਣੀ ਪਾ ਦਿੰਦੇ ਹਾਂ। ਲਓ ਜੀ, ਮਸਾਲਾ ਪਾਣੀ ਆਪਾਂ ਨੇ ਪਾਤਾ, ਮਸਾਲਾ ਪੱਕ ਜੂਗਾ। ਉਨੀ ਦੇਰ ਚ ਆਪਾਂ ਮਟਰ ਧੋ ਲੈਂਦੇ ਹਾਂ। ਆਲੂ ਆਪਣੇ ਭਿਉਂਤੇ ਪਏ ਨੇ। ਬਰਫ਼ ਵਾਲਾ ਨਾ ਆਪਾਂ ਠੰਡਾ ਪਾਣੀ ਆਪਾਂ ਕਰਿਆ ਦਾ ਧੋ ਲੈਂਦੇ, ਹੁਣ ਆਪਾਂ ਇਹ 'ਚ ਆਲੂਆਂ 'ਚ ਵਿੱਚ ਹੀ ਪਾ ਦਾਂਗੇ। ਕਿ ਪੈਕਟ ਵਾਲੇ ਮਟਰ ਹੁੰਦੇ ਨੇ, ਇਹਨਾਂ ਤੇ ਨਾ ਬਰਫ਼ ਜੰਮੀ ਹੁੰਦੀ ਹੈ, ਫਰਿੱਜ 'ਚ ਰੱਖੇ ਹੁੰਦੇ ਨੇ। ਲਓ ਜੀ, ਸਬਜ਼ੀ ਆਪਣੀ ਬਣ ਗਈ। ਦੇਖੋ, ਥੋੜ੍ਹਾ ਜਿਹਾ ਸੇਕ ਆਪਾਂ ਹੋਰ ਲਵਾਵਾਂਗੇ, ਸਿਮ ਤੇ ਕਰਤਾ ਆਪਾਂ ਨੇ ਗੈਸ। ਥੋੜ੍ਹਾ ਜਿਹਾ ਹੋਰ ਲਵਾ ਲਾਂਗੇ ਸੇਕ, ਇਹਦੀ ਤਰੀ ਗਾੜ੍ਹੀ ਹੋ ਜੂਗੀ। ਚਲੋ, ਆਪਾਂ ਇਹਨੂੰ ਢੱਕ ਦਿੰਦੇ ਹਾਂ। ਇੱਧਰ ਆਪਾਂ ਨੇ ਆਟਾ ਗੁੰਨਤਾ। ਲਓ, ਸਬਜ਼ੀ ਆਪਣੀ ਬਣ ਗਈ, ਆਟਾ ਆਪਾਂ ਨੇ ਗੁੰਨਤਾ। ਚਲੋ, ਆਪਾਂ ਦੋ ਕੁ ਰੋਟੀਆਂ ਪਈਆਂ ਨੇ, ਆਪਾਂ ਪਸ਼ੂਆਂ ਨੂੰ ਸਿੱਟ ਆਉਂਦੇ ਉੱਧਰ ਮੱਝਾਂ ਨੂੰ, ਫਿਰ ਆਪਾਂ ਬਣਾਵਾਂਗੇ ਰੋਟੀ। ਤੇ ਬੱਦਲਵਾਈ ਹੋ ਰਹੀ ਹੈਗੀ, ਮੀਂਹ ਰਾਤ ਨੂੰ ਆਊਗਾ। ਹੁਣ ਤਾਂ ਬਸ ਘਟ ਗਿਆ, ਆ ਜਾਂਦਾ ਕਦੇ ਹਟ ਜਾਂਦਾ ਸਵੇਰ ਦਾ। ਅੱਜ ਤਾਂ ਸਾਰਾ ਦਿਨ, ਪੂਰਾ ਦਿਨ ਮੀਂਹ ਪਈ ਗਿਆ, ਕਦੇ ਆ ਗਿਆ ਕਦੇ ਹਟ ਗਿਆ। ਚਲੋ ਜੀ, ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਹਾਂ। ਮਿਲਦੇ ਆਪਾਂ ਨੈਕਸਟ ਵਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।